ਲੀਡਰ ਸਾਹਿਬਾਨ, ਬੀਬੀਓ, ਭੈਣੋਂ ਤੇ ਭਰਾਵੋ, मेरा आपकी कृपा से सब काम हो रहा है। करते हो तुम कन्हैया, मेरा नाम हो रहा है।
Sardar Charanjit Singh ji Channi, Congress party, Shri Baba ji Henry.
ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ। ਸੋ ਮੈਂ ਕਾਂਗਰਸ ਪਾਰਟੀ ਚੋਂ ਹੈ, ਬਾਬਾ ਜੀ ਤੁਸੀਂ ਸਾਰੇ। ਕਾਂਗਰਸ ਪਾਰਟੀ ਸੈਕੂਲਰ ਹੈ, ਇਹ ਹਰ ਧਰਮ ਨੂੰ ਅੱਗੇ ਲੈ ਕੇ ਚੱਲਦੀ ਹੈ, ਹਰ ਜਾਤ ਬਰਾਦਰੀ ਨੂੰ ਬਰਾਬਰ ਸਨਮਾਨ ਦਿੰਦੀ। ਤੇ ਭਗਵਾਨ ਰਾਮ ਆਪਣੇ ਸਭ ਦੇ ਸਾਂਝੇ ਹੈ, ਜਿੰਨਾ ਰਾਮ ਕਿਸੇ ਹੋਰ ਦਾ ਓਨਾ ਮੇਰਾ ਵੀ ਹੈ। ਤੇ ਕਾਂਗਰਸ ਪਾਰਟੀ ਕਦੇ ਧਰਮ ਦੇ ਨਾਮ ਤੇ ਵੋਟਾਂ ਨਹੀਂ ਮੰਗਦੀ, ਨਾ ਜਾਤ ਦੇ ਨਾਮ ਤੇ ਮੰਗਦੀ। ਸਾਡੇ ਸ਼ਹਿਰ ਦੇ ਵਿੱਚ ਰਾਮਲੀਲਾ ਹੁੰਦੀ ਹੈ, ਕੋਈ ਲਗਭਗ ਪਚਵੰਜਾ ਛਪੰਜਾ ਦੇ ਵਿੱਚ ਮੇਰੇ ਪਿਤਾ ਜੀ ਉਹਨਾਂ ਨੇ ਸ਼ੁਰੂ ਕੀਤੀ ਸੀ ਨਾਲ ਹੋ ਕੇ। ਤੇ ਮੈਂ ਪਿਛਲੇ ਤੀਹ ਸਾਲ ਤੋਂ ਰਾਮਲੀਲਾ ਕਮੇਟੀ ਦਾ ਪੈਟਰਨ ਹੈ, ਤੇ ਉਦੋਂ ਤੋਂ ਹੀ ਹਰ ਦੁਸਹਿਰੇ ਤੋਂ ਅਗਲੇ ਦਿਨ ਰਾਮਲੀਲਾ ਦਾ ਜਿਹੜਾ ਰਾਜ ਤਿਲਕ ਹੈ ਉਹ ਮੇਰੀ ਡਿਊਟੀ ਹੁੰਦੀ, ਮੈਂ ਜਾ ਕੇ ਕਰਦਾ। ਫਿਰ ਮੇਰਾ ਕਿਆ ਰਾਮ ਨਹੀਂ ਹੈ? ਮੇਰਾ ਜਨਮ ਵੀ ਬਾਈ ਚਾਂਸ ਪਰਮਾਤਮਾ ਦੀ ਕਿਰਪਾ ਦੇ ਨਾਲ ਰਾਮਨੌਮੀ ਵਾਲੇ ਦਿਨ ਹੋਇਆ। ਜਿਹੜੇ ਜਿਹੜੇ ਕੁੰਡਲੀਆਂ ਨੂੰ ਸਮਝਦੇ, ਨਕਸ਼ਤਰ ਨੂੰ ਸਮਝਦੇ, ਮੇਰਾ ਨਕਸ਼ਤਰ ਵੀ ਪੂਰਨ ਵਸੂ ਹੈ ਰਾਮਚੰਦਰ ਜੀ ਵਾਲਾ। ਫਿਰ ਮੈਂ ਹੀ ਉਹਨਾਂ ਦਾ ਜ਼ਿਆਦਾ ਭਗਤ ਹੋਇਆ ਕਿ ਉਹ ਜਿਹੜੇ ਹੈਗੇ ਰਿੰਕੂ ਵਰਗੇ ਵੋਟਾਂ ਮੰਗੀ ਜਾਂਦੇ ਰਾਮ ਜੀ ਦੇ ਨਾਮ ਤੇ, ਉਹਨਾਂ ਦਾ ਤਾਂ ਕੋਈ ਗੱਡਾ ਪਿਆ ਹੈ ਬਾਈ ਉਹਦੇ ਨਾਲ। ਸੋ ਨਾਲੇ ਰਿੰਕੂ ਇਸ ਪਾਰਟੀ ਵਿੱਚ ਤਾਂ ਕਦੇ ਹੈ ਹੀ ਨਹੀਂ ਸੀ, ਪਹਿਲਾਂ ਕਾਂਗਰਸ ਵਿੱਚ ਸੀਗਾ, ਫਿਰ ਉਹ ਕਾਂਗਰਸ ਨੂੰ ਧੋਖਾ ਦੇ ਕੇ ਆਮ ਆਦਮੀ ਪਾਰਟੀ ਚਲੇ ਗਿਆ। ਉਹਨਾਂ ਦੀ ਸਮੇਤ ਟਿਕਟ ਤੇ ਸਮੇਤ ਐਮਪੀਸ਼ਿਪ ਭੱਜ ਗਿਆ ਰਾਤੇ ਰਾਤ, ਕਹਿੰਦਾ ਮੈਂ ਰਾਮ ਮੰਦਰ ਜਾ ਰਿਹਾ, ਚਲੇ ਗਿਆ ਦਿੱਲੀ ਬੀਜੇਪੀ ਜੁਆਇਨ ਕਰਨ ਵਾਸਤੇ। ਹਰ ਰੋਜ਼ ਪਾਰਟੀ ਬਦਲਦੇ ਹੈ। ਇਹਨਾਂ ਦਾ ਕਿਆ ਦੀਨ ਧਰਮ ਹੈ, ਇਹ ਕਿਆ ਸਮਾਜ ਨੂੰ ਸੇਧ ਦੇ ਸਕਦੇ ਹੈ? ਇਹ ਲੋਕ ਤਾਂ ਆਪਣੀ ਚੌਧਰ ਵਾਸਤੇ, ਲਾਲਚ ਵਾਸਤੇ ਜਾਂ ਡਰਦੇ ਡਰਦੇ ਹੋਏ ਨਿੱਤ ਨਵੀਂ ਪਾਰਟੀ ਕਰਦੇ। ਇਸ ਤਰ੍ਹਾਂ ਇੱਕ ਟੀਨੂ ਹੈ, ਉਹ ਪਹਿਲਾਂ ਬੀਐਸਪੀ 'ਚ ਦਾ, ਫਿਰ ਆਪਣੀ ਪਾਰਟੀ ਬਣਾ ਲਈ, ਫਿਰ ਅਕਾਲੀ ਦਲ 'ਚ ਆ ਗਿਆ, ਹੁਣ ਆਮ ਆਦਮੀ ਪਾਰਟੀ 'ਚੋਂ ਕੱਢ ਗਿਆ। ਉਹ ਕਹਿੰਦੇ ਪਹਿਲਾਂ ਰਿੰਕੂ ਆ ਟੀਨੂ ਨੇ ਜੱਟ ਕਰ ਲਿਆ, ਫਿਰ ਕਰ ਲਿਆ ਦਰਜੀ। ਅੱਜ ਕੱਲ੍ਹ ਦੋਏ ਮੀਰ ਜਾਂਦੇ ਨਾਲ, ਕੱਲ੍ਹ ਨੂੰ ਦੋਨਾਂ ਦੀ ਮਰਜ਼ੀ ਪਤਾ ਨਹੀਂ ਕਿੱਧਰ ਨੂੰ ਚਲੇ ਜਾਣਾ ਇਹਨਾਂ ਨੇ। ਕੋਈ ਟਿਕਾਅ ਨਹੀਂ ਹੈ ਇਹਨਾਂ ਲੋਕਾਂ ਨੂੰ।
ਸਮਾ ਲੀਡਰ ਨੇ ਸਮਾਜ ਨੂੰ ਸੇਧ ਦੇਣੀ ਹੁੰਦੀ ਹੈ, ਤੇ ਜੇ ਲੀਡਰ ਆਪੇ ਕੋਈ ਉਹਦਾ ਆਪਣਾ ਹੀ ਕਰੈਕਟਰ ਨਹੀਂ ਹੈ, ਉਹ ਆਪੇ ਵਿਸ਼ਵਾਸ ਨਹੀਂ ਆ ਉਹਦਾ, ਉਹ ਲੋਕਾਂ ਨੂੰ ਧੋਖਾ ਦੇ ਕੇ ਕਦੇ ਵੀ ਕਿਤੇ ਵੀ ਜਾ ਸਕਦਾ, ਫਿਰ ਅਜਿਹੇ ਲੀਡਰ ਦਾ ਸਮਾਜ ਦੇ ਵਿੱਚ ਵੀ ਸਤਿਕਾਰ ਨਹੀਂ ਹੁੰਦਾ ਤੇ ਅਜਿਹੇ ਲੀਡਰ ਨੂੰ ਲੋਕ ਵੀ ਨਹੀਂ ਪਸੰਦ ਕਰਦੇ। ਇਸ ਲਈ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਕਿ ਮੈਂ ਤਿੰਨ ਮਹੀਨੇ ਵਾਸਤੇ ਮੁੱਖ ਮੰਤਰੀ ਬਣਿਆ। ਤਿੰਨ ਮਹੀਨੇ ਦੇ ਵਿੱਚ ਤੁਹਾਡੇ ਬਿਜਲੀ ਦੇ ਬਿੱਲ ਬਕਾਏ ਸਾਰੇ ਮਾਫ ਕੀਤੇ, ਪਾਣੀ ਦੇ ਸਾਰੇ ਬਕਾਏ ਮਾਫ ਕੀਤੇ, ਪਾਣੀ ਅੱਗੇ ਨੂੰ ਸਸਤਾ ਕਰਤਾ, ਪੈਟਰੋਲ ਦਸ ਰੁਪਏ ਇਕੱਠਾ ਹੀ ਘਟਾਇਆ ਸੀ, ਡੀਜ਼ਲ ਪੰਜ ਰੁਪਏ ਘਟਾਇਆ। ਬਹੁਤ ਐਸੇ ਕੰਮ ਕੀਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ, ਮੁਲਾਜ਼ਮਾਂ ਦੇ ਬਹੁਤ ਕੰਮ ਕੀਤੇ। ਚੌਦਾਂ ਪਰਸੈਂਟ ਡੀ ਏ ਮੈਂ ਦਿੱਤਾ ਸੀ, ਵਿੱਤ ਕਮਿਸ਼ਨ ਮੈਂ ਲਾਗੂ ਕੀਤਾ ਸੀ, ਪੈਨਸ਼ਨਾਂ ਮੈਂ ਵਧਾਈਆਂ ਸੀ। ਇੱਥੇ ਕੋਈ ਆਂਗਣਵਾੜੀ ਆਂਗਣਵਾੜੀ ਵਾਲੀ ਬੀਬੀ ਬੈਠੀ ਹੋਵੇ, ਉਹਨਾਂ ਦੀ ਤਨਖਾਹਾਂ ਵਧਾਈਆਂ। ਆਸ਼ਾ ਵਰਕਰ ਬੀਬੀ ਬੈਠੀ ਹੋਵੇ ਤਾਂ ਉਹਨਾਂ ਦੀ ਤਨਖਾਹਾਂ ਵਧਾਈਆਂ। ਮਿਡ ਡੇ ਮੀਲ ਵਾਲੀਆਂ ਬੀਬੀਆਂ ਦੀਆਂ ਤਨਖਾਹਾਂ ਵਧਾਈਆਂ। ਬਹੁਤ ਕੰਮ ਸਮਾਜ ਦੇ ਮੈਂ ਤਿੰਨ ਮਹੀਨੇ ਕੀਤੇ। ਭਗਵਾਨ ਪਰਸ਼ੂਰਾਮ ਜੀ ਦਾ ਮੰਦਿਰ ਹੈ ਫਗਵਾੜੇ ਵਿੱਚ, ਉਹਨੂੰ ਦਸ ਕਰੋੜ ਰੁਪਈਆ ਮੈਂ ਦਿੱਤਾ। ਭਗਵਾਨ ਨੂੰ ਚੱਕੀ ਫਿਰਦੇ ਆ ਰਿੰਕੂ ਨਹੀਂ ਵੋਟਾਂ ਲੈਣ ਨੂੰ। ਭਾਈ ਤੁਸੀਂ ਕਦੇ ਮੰਦਿਰ ਨੂੰ ਕਿਸੇ ਨੂੰ ਪੈਸੇ ਦਿੱਤੇ? ਗਊਸ਼ਾਲਾ ਤੁਸੀਂ ਜਾਓ ਤਾਂ ਮੈਂ ਪੰਜ ਲੱਖ ਰੁਪਈਏ ਪੰਜਾਬ ਦੀ ਹਰ ਗਊਸ਼ਾਲਾ ਨੂੰ ਤਿੰਨ ਮਹੀਨੇ ਦੇ ਵਿੱਚ ਦਿੱਤੇ। ਇੱਕੀ ਕਰੋੜ ਰੁਪਈਆ ਪੰਜਾਬ ਦੀਆਂ ਸਾਰੀਆਂ ਗਊਸ਼ਾਲਾ ਦਾ ਬਿਜਲੀ ਦਾ ਮਾਫ ਕੀਤਾ। ਔਰ ਅੱਗੇ ਵਾਸਤੇ ਹੁਣ ਪੰਜਾਬ ਦੀ ਕਿਸੇ ਗਊਸ਼ਾਲਾ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ, ਫ੍ਰੀ ਕਰਤੀ ਸੀ ਉਹਨਾਂ ਨੂੰ, ਅੱਜ ਤੱਕ ਫ੍ਰੀ ਹੈ। ਤੇ ਵੋਟਾਂ ਇਹ ਮੰਗੀ ਜਾਂਦੇ। ਉਹ ਭਾਈ ਉਹ ਸਭ ਦੇ ਦਿਲਾਂ ਦੀਆਂ ਜਾਣੇ, ਰਾਮ ਕੋਈ ਨਿਆਣਾ ਨਹੀਂ, ਰਾਮ ਸਭ ਨੂੰ ਸਭ ਦੇ ਦਿਲਾਂ ਦੀਆਂ ਜਾਣਦਾ, ਸਭ ਦੇ ਨਾਲ ਖੜਦਾ। ਸੋ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਆਪਾਂ ਨੇ ਇੱਥੇ ਵਿਕਾਸ ਕਰਾਉਣਾ। ਮੈਂ ਜਦੋਂ ਖਰੜ ਮਿਊਨਿਸਪਲ ਕਮੇਟੀ ਸੀ, ਉੱਥੇ ਮੈਂ ਇੱਕ ਸਰਕਾਰੀ ਸਕੂਲ ਬਣਾਇਆ, ਸਰਕਾਰੀ senior secondary school, model school, ਜਿਹਦਾ ਇੰਗਲਿਸ਼ ਮੀਡੀਅਮ ਰੱਖਿਆ। ਅੱਜ ਉਹਦੇ 'ਚ ਸੰਤਾਲੀ ਸੌ ਬੱਚਾ ਪੜ੍ਹਦਾ। ਉਹਦੇ 'ਚ ਮੈਡੀਕਲ ਹੈ, ਉਹਦੇ ਵਿੱਚ ਕਮਰਸ ਪੜ੍ਹਾਈ ਜਾਂਦੀ ਹੈ, ਉਹਦੇ 'ਚ ਨੋਨ ਮੈਡੀਕਲ ਪੜ੍ਹਾਇਆ ਜਾਂਦਾ। ਤਾਂ ਹੀ ਸਾਡੇ ਬੱਚੇ ਡਾਕਟਰ ਬਣਨਗੇ, ਤਾਂ ਹੀ ਇੰਜੀਨੀਅਰ ਬਣਨਗੇ। ਆਟਾ ਦਾਲ ਨਾਲ ਸਾਡੀ ਗਰੀਬੀਆਂ ਨਹੀਂ ਚੱਕੀਆਂ ਜਾਂਦੀਆਂ। ਇਹਦੇ ਵਾਸਤੇ ਸਾਨੂੰ ਪੜ੍ਹਾਈ ਚਾਹੀਦੀ, ਸਾਨੂੰ ਨੌਕਰੀ ਚਾਹੀਦੀ। ਇਸ ਕਰਕੇ ਆਪਾਂ ਨੇ ਇੱਥੇ ਇੱਕ ਵਧੀਆ ਯੂਨੀਵਰਸਿਟੀ ਲੈ ਕੇ ਆਉਣੀ, ਚੰਗਾ ਹੈਲਥ ਸਿਸਟਮ ਤਿਆਰ ਕਰਨਾ ਇੱਥੇ।
ਕਿਉਂਕਿ ਜਿਹੜੇ ਪ੍ਰਾਈਵੇਟ ਵਾਲੇ ਤਾਂ ਬੜੀ ਛਿੱਲ ਤਾਰਦੇ। ਸਾਨੂੰ ਚੰਗਾ ਹਸਪਤਾਲ ਚਾਹੀਦਾ, ਇੱਕ ਏਮਸ ਹਸਪੀਟਲ ਇੱਥੇ ਲੈ ਕੇ ਆਓ। ਸੋ ਇਹ ਚੀਜ਼ਾਂ ਦੀ ਸਾਨੂੰ ਜ਼ਰੂਰਤ ਹੈ ਜਿਹਦੇ ਨਾਲ ਸਾਡੀ ਓਵਰਆਲ ਡਿਵੈਲਪਮੈਂਟ ਹੋਣੀ। ਗਲੀਆਂ ਨਾਲੀਆਂ ਤਾਂ ਹਮੇਸ਼ਾ ਬਣਦੀਆਂ ਆਈਆਂ, ਲੇਕਿਨ ਕੁਝ ਐਸੇ ਚਾਹੀਦੇ ਜਿਹੜਾ ਸਮਾਜ ਸਮੁੱਚੇ ਤੌਰ ਤੋਂ ਸ਼ਹਿਰ ਉੱਪਰ ਉੱਠੇ, ਚੰਗੀਆਂ ਪਾਰਕਾਂ ਹੋਣ, ਪਾਰਕਾਂ ਦੇ ਵਿੱਚ ਚੰਗੀ ਸੁਵਿਧਾਵਾਂ ਹੋਣ। ਸੋ ਇਹ ਚੀਜ਼ਾਂ ਬਣਾਉਣੀਆਂ। ਤੁਸੀਂ ਕਾਫੀ ਦੇਰ ਦੇ ਬੈਠੇ ਹੋ, ਅਸੀਂ ਵੀ ਤੁਹਾਡਾ ਸਾਥ ਦੇਖੀ ਜਾਂਦੇ ਸੀ, ਪਤਾ ਨਹੀਂ ਕਿੰਨੀ ਦੇਰ ਤੁਹਾਨੂੰ ਪਟਾਈ ਰੱਖਣਾ, ਪਰ ਤੁਹਾਡਾ ਮੈਂ ਬਹੁਤ ਧੰਨਵਾਦੀ ਕਰਦਾ, ਤੁਸੀਂ ਬੜਾ ਪਿਆਰ ਦਿੱਤਾ ਔਰ ਸਤਿਕਾਰ। ਤੁਸੀਂ ਮੈਨੂੰ ਸੰਭਾਲੋ, ਮੈਂ ਉਹਦੇ ਤੇ ਭੱਜਦਾ ਨਹੀਂ, ਤੁਹਾਡੇ ਵਿਚਕਾਰ ਰਹੂੰਗਾ। ਮੈਂ ਮਕਾਨ ਲੈ ਲਿਆ ਇੱਥੇ, ਇੱਥੇ ਰਹਿ ਕੇ ਹੀ ਤੁਹਾਡੀ ਸੇਵਾ ਕਰੂੰਗਾ।
Sir charanjit channi, Sir charanjit channi.
ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਆਜੋ ਭਾਜੀ।
शनिवार जो बीता शनिवार है, उस दौरान एक बार फिर से पुंछ में जो आतंकियों ने हमला किया, जिसमें एक जवान शहीद हो गया, चार घायल हो गए। इस पे क्या कहना?
कहाँ जी?
पुंछ में, jammu kashmir.
ऐसा है कि ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है, इसमें सच्चाई नहीं होती। लोग मरवाने और लोगों के लाशों पे खेलना ये बीजेपी को आता है।
अगर बात की जाए तो अ, लगातार बीजेपी का उम्मीदवारों का विरोध हो रहा है पंजाब में। कल भी विरोध हुआ था। इस दौरान पुलिस के साथ धक्का मुक्की में एक किसान जो साठ वर्षीय था, उसकी मृत्यु हो गई। तो उसके लेके कैसे देखते हैं?
ऐसा है कि बीजेपी किसानों को दबाकर, किसानी ख़त्म करके देश, अ, सूबे की और देश की, पंजाब को दबाना चाहती है और पंजाब को की अर्थव्यवस्था को तहस नहस करना चाहती है। उनको पता है कि अगर हम किसान को ख़त्म कर देंगे, किसानी को ख़त्म करेंगे तो पंजाब डूब जाएगा। वो एक्चुअली पंजाब को डुबाना चाहते हैं, इसलिए उनका विरोध हो रहा है।
आज Anurag Thakur आ रहे हैं और अ, सैकड़ों परिवार जो भाजपा में शामिल होने, वो भी जो हिमाचल से आए हुए हैं, तो आज उन्हें बीजेपी में शामिल करवाया जा रहा है।
ऐसा है कि ये स्टंटबाजी है। Anurag Thakur जी आकर कुछ बंदे खड़े कर कर सरोपे डाल देंगे, बीजेपी का सरोपा डाल देंगे, वोट उनको कोई नहीं देता। कुछ पैसे देकर भी ये आदमियों को खरीद रहे हैं, उनकी फोटो उतरवा लेते हैं, वोट वो फिर भी नहीं डालेंगे।
जितना मर्जी पैसा बांट लें, जितना मर्जी दबा लें, जो मर्जी डरा लें, लोगों ने अंदर जाकर वोट डाली है, वो कांग्रेस को डालेंगे।
और दूसरी बात की जाए, कल जो करमजीत कौर चौधरी ने प्रेस कॉन्फ्रेंस की, उन्होंने कहा कि charanjit singh channi ने मेरे बेटे को दुर्योधन बोला, जबकि हमारा पूरा परिवार जो कांग्रेसी रहा था, हम मेरे पति ने भी शहादत दी, इसलिए फिर भी उनको जो नकार दिया पड़ा।
ऐसा है, उनको टाइम मिला था, पिछली बार टिकट मिली थी, अगर सक्षम होते तो जीत जाते, लोगों ने जिताना, मैंने नहीं।
एक आखिरी सवाल सर, आपने रिंकू को लेकर कहा कि रिंकू एंड पार्टी जो है यहाँ पे शहर में जो दड़े सट्टे या लॉटरी का कारोबार कर रही है, उन्होंने आज स्टेटमेंट दी है, उन्होंने कहा है कि आपने तो जो महिला अफसर थी उसके साथ छेड़छाड़ की थी, उसके बाद आपने रिटर्न माफ़ी मांगी, अगर कहते चन्नी जी बोलेंगे तो मीडिया में वो पत्र भी जारी कर देंगे माफीनामा।
उनको बोलो तुम्हारे पास कोई भी पत्थर है तो अभी जारी करें, झूठ मत बोलें और ऐसे ही बातें मत बनाएं। मैं खाली दड़ा सट्टा की बात ही नहीं कर रहा, मैं लॉटरी की बात नहीं कर रहा, मैं जो नशा यहाँ चल रहा है उसकी भी बात कर रहा हूँ। मैं जो रेडियो वाले से पैसे लिए जाते हैं, फड़ी वालों से पैसे लिए जाते हैं, उसकी भी बात कर रहा हूँ।
कौन पैसे लेता सर?
जो स्नैचे स्नैचिंग हो रही है उसकी भी बात कर रहा हूँ। इसके पीछे हमारे यही लीडर रिंकू हो, उंगराल हो, इन्होंने यहाँ जलंधर में माहौल ख़राब कर रखा है। उस माहौल को हमने ठीक करना है। धन्यवाद।